ਕਿਆ ਨਾਮ ਹੈ ਜੀ ਤੁਹਾਡਾ?
ਲੱਕੀ ਹੈ ਭਾਜੀ।
ਕਿਹੜਾ ਪਿੰਡ ਹੈ ਇਹ?
ਖਨੂਰ।
ਠੀਕ ਹੈ ਜੀ, ਬੱਚੇ ਦਾ ਕਿਆ ਨਾਮ ਹੈ?
ਮਨਸ਼ਾਂਤ।
ਮਨੀ ਸ਼ਾਂਤ?
ਮਨ ਸ਼ਾਂਤ।
ਮਨ ਸ਼ਾਂਤ। ਤੇ ਕਿੰਨੀ ਉਮਰ ਬੱਚੇ ਦੀ?
ਬੱਚੇ ਦੀ 1.75 ਸਾਲ।
ਡੇਢ ਪੌਣੇ ਦੋ ਸਾਲ।
ਹਾਂਜੀ।
ਤੇ ਕੀ ਬੱਚਾ, ਕੀ ਪ੍ਰੋਬਲਮ ਆਈ ਹੈ ਬੱਚੇ ਨੂੰ?
ਉਹਨੂੰ ਕੈਂਸਰ ਦੀ ਭਾਜੀ ਪ੍ਰੋਬਲਮ, ਉਹਦੀ ਬੋਡੀ 'ਚ ਕੈਂਸਰ ਪੂਰੀ 'ਚ ਫੈਲਣ ਡਿਆ।
ਤੇ ਕੀ ਕਹਿ ਰਿਹਾ ਡਾਕਟਰ ਇਲਾਜ ਲਈ?
ਡਾਕਟਰਾਂ ਨੇ ਸਾਨੂੰ ਦੱਸਿਆ ਵੀ 50% ਉਹਨੀ ਆਸ ਰੱਖੀ, ਕਹਿੰਦੇ ਵੀ ਜਿਹੜੀ ਬਿਮਾਰੀ ਇਹਨੂੰ ਲੱਗੀ ਆ ਵੀ ਬੜੀ ਭਿਆਨਕ ਬਿਮਾਰੀ ਆ, ਵੀ ਇਹ 'ਚੋਂ 50% ਬੱਚੇ ਬਚਦੇ ਆ, 50 ਨਹੀਂ ਬਚਦੇ ਹੈਗੇ। ਸਾਨੂੰ ਡਾਕਟਰ ਤਾਂ ਕਹਿੰਦੇ ਸੀ ਵੀ ਲੈ ਜਾ, ਮੈਨੂੰ ਇਹ ਕਹਿੰਦੇ ਵੱਡੇ ਬੱਚੇ ਵੀ ਨਾ ਆਪਣੇ ਗਵਾ ਲਈ, ਵੀ ਤੈਨੂੰ ਇਹਨੂੰ ਲੈ ਜਾ, ਵੀ ਤੂੰ ਕਿੱਥੋਂ ਇਲਾਜ ਕਰਾਊਂਗਾ ਨਾ। ਮੈਂ ਕਿਹਾ ਮੈਂ ਜਿੱਥੋਂ ਮਰਜ਼ੀ ਕਰਾਵਾਂ, ਮੈਂ ਥੈਂ ਵੇਚਾਂ, ਮੈਂ ਜੋ ਮਰਜ਼ੀ ਕਰਾਂ, ਅਤੇ ਉਹ ਆਸ ਲੈ ਕੇ ਮੈਂ ਉੱਥੇ ਬੈਠ ਗਿਆ।
ਕਿੰਨਾ ਖਰਚਾ ਦੱਸਿਆ?
ਖਰਚਾ ਭਾਈ 4.5, 4 ਲੱਖ ਰੁਪਈਆ ਦੱਸਿਆ ਜੀ।
ਠੀਕ ਹੈ, ਜੇ ਪੈਸੇ ਇਕੱਤਰ ਹੋ ਜਾਂਦੇ ਤਾਂ ਫਿਰ ਬੱਚੇ ਦਾ ਇਲਾਜ ਹੋ ਕੇ ਬੱਚਾ ਠੀਕ ਹੋ ਸਕਦਾ ਹੈ ਨਾ ਜੀ?
ਠੀਕ ਹੋਣ ਦੀ ਭਾਜੀ ਮੈਂ ਦੱਸਦਾ ਵੀ ਉਹ 50% ਦੱਸਿਆ ਉਹਨੇ ਪੂਰੀ ਡਾਕਟਰਾਂ ਨੇ ਇੰਨੀ ਨਹੀਂ ਦਿੰਦੇ।
ਮਤਲਬ ਕਿ ਹੋ ਵੀ ਸਕਦਾ। ਤੇ ਤੁਸੀਂ ਕੀ ਕਾਰੋਬਾਰ ਕਰਦੇ ਹੋ?
ਮੈਂ ਤਾਂ ਭਾਈ ਦਿਹਾੜੀ, ਮੈਂ ਆਟੋ ਰਿਕਸ਼ਾ ਚਲਾਉਂਦਾ ਵੈਸੇ ਇਹ ਕਿਰਾਏ 'ਤੇ ਲੈ ਕੇ।
ਘਰ ਦੇ ਹਾਲਾਤ ਕੀ ਹੈ ਭਾਜੀ?
ਘਰ ਦੇ ਹਾਲਾਤ ਤੁਹਾਡੇ ਸਾਹਮਣੇ ਭਾਜੀ, ਕੁਛ ਨਹੀਂ ਹੈਗਾ, ਮੈਂ ਇਕੱਲਾ ਹੀ ਕਮਾਉਣੇ ਵਾਲਾ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਹੀ ਵੀ ਮੇਰੇ ਬੱਚੇ ਦਾ ਇਲਾਜ ਹੋ ਜਾਵੇ ਭਾਜੀ।
ਠੀਕ। ਨਿਸ਼ਾਨ।
ਹਾਂਜੀ।
ਤੇ ਕਿੰਨੀ ਉਮਰ ਬੱਚੇ ਦੀ?
ਬੱਚੇ ਦੀ 1.75 ਸਾਲ।
ਡੇਢ ਪੌਣੇ ਦੋ ਸਾਲ।
ਹਾਂਜੀ।
ਤੇ ਕੀ ਬੱਚਾ, ਕੀ ਪ੍ਰੋਬਲਮ ਆਈ ਹੈ ਬੱਚੇ ਨੂੰ?
ਉਹਨੂੰ ਕੈਂਸਰ ਦੀ ਭਾਜੀ ਪ੍ਰੋਬਲਮ, ਉਹਦੀ ਬੋਡੀ 'ਚ ਕੈਂਸਰ ਪੂਰੀ 'ਚ ਫੈਲਣ ਡਿਆ।
ਤੇ ਕੀ ਕਹਿ ਰਿਹਾ ਡਾਕਟਰ ਇਲਾਜ ਲਈ?
ਡਾਕਟਰਾਂ ਨੇ ਸਾਨੂੰ ਦੱਸਿਆ ਵੀ 50% ਉਹਨੀ ਆਸ ਰੱਖੀ, ਕਹਿੰਦੇ ਵੀ ਜਿਹੜੀ ਬਿਮਾਰੀ ਇਹਨੂੰ ਲੱਗੀ ਆ ਵੀ ਬੜੀ ਭਿਆਨਕ ਬਿਮਾਰੀ ਆ, ਵੀ ਇਹ 'ਚੋਂ 50% ਬੱਚੇ ਬਚਦੇ ਆ, 50 ਨਹੀਂ ਬਚਦੇ ਹੈਗੇ। ਸਾਨੂੰ ਡਾਕਟਰ ਤਾਂ ਕਹਿੰਦੇ ਸੀ ਵੀ ਲੈ ਜਾ, ਮੈਨੂੰ ਇਹ ਕਹਿੰਦੇ ਵੱਡੇ ਬੱਚੇ ਵੀ ਨਾ ਆਪਣੇ ਗਵਾ ਲਈ, ਵੀ ਤੈਨੂੰ ਇਹਨੂੰ ਲੈ ਜਾ, ਵੀ ਤੂੰ ਕਿੱਥੋਂ ਇਲਾਜ ਕਰਾਊਂਗਾ ਨਾ। ਮੈਂ ਕਿਹਾ ਮੈਂ ਜਿੱਥੋਂ ਮਰਜ਼ੀ ਕਰਾਵਾਂ, ਮੈਂ ਥੈਂ ਵੇਚਾਂ, ਮੈਂ ਜੋ ਮਰਜ਼ੀ ਕਰਾਂ, ਅਤੇ ਉਹ ਆਸ ਲੈ ਕੇ ਮੈਂ ਉੱਥੇ ਬੈਠ ਗਿਆ।
ਕਿੰਨਾ ਖਰਚਾ ਦੱਸਿਆ?
ਖਰਚਾ ਭਾਈ 4.5, 4 ਲੱਖ ਰੁਪਈਆ ਦੱਸਿਆ ਜੀ।
ਠੀਕ ਹੈ, ਜੇ ਪੈਸੇ ਇਕੱਤਰ ਹੋ ਜਾਂਦੇ ਤਾਂ ਫਿਰ ਬੱਚੇ ਦਾ ਇਲਾਜ ਹੋ ਕੇ ਬੱਚਾ ਠੀਕ ਹੋ ਸਕਦਾ ਹੈ ਨਾ ਜੀ?
ਠੀਕ ਹੋਣ ਦੀ ਭਾਜੀ ਮੈਂ ਦੱਸਦਾ ਵੀ ਉਹ 50% ਦੱਸਿਆ ਉਹਨੇ ਪੂਰੀ ਡਾਕਟਰਾਂ ਨੇ ਇੰਨੀ ਨਹੀਂ ਦਿੰਦੇ।
ਮਤਲਬ ਕਿ ਹੋ ਵੀ ਸਕਦਾ। ਤੇ ਤੁਸੀਂ ਕੀ ਕਾਰੋਬਾਰ ਕਰਦੇ ਹੋ?
ਮੈਂ ਤਾਂ ਭਾਈ ਦਿਹਾੜੀ, ਮੈਂ ਆਟੋ ਰਿਕਸ਼ਾ ਚਲਾਉਂਦਾ ਵੈਸੇ ਇਹ ਕਿਰਾਏ 'ਤੇ ਲੈ ਕੇ।
ਘਰ ਦੇ ਹਾਲਾਤ ਕੀ ਹੈ ਭਾਜੀ?
ਘਰ ਦੇ ਹਾਲਾਤ ਤੁਹਾਡੇ ਸਾਹਮਣੇ ਭਾਜੀ, ਕੁਛ ਨਹੀਂ ਹੈਗਾ, ਮੈਂ ਇਕੱਲਾ ਹੀ ਕਮਾਉਣੇ ਵਾਲਾ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਹੀ ਵੀ ਮੇਰੇ ਬੱਚੇ ਦਾ ਇਲਾਜ ਹੋ ਜਾਵੇ ਭਾਜੀ।
ਠੀਕ। ਨਿਸ਼ਾਨ।
ਹਾਂਜੀ।
ਤੇ ਕਿੰਨੀ ਉਮਰ ਬੱਚੇ ਦੀ?
ਬੱਚੇ ਦੀ 1.75 ਸਾਲ।
ਡੇਢ ਪੌਣੇ ਦੋ ਸਾਲ।
ਹਾਂਜੀ।
ਤੇ ਕੀ ਬੱਚਾ, ਕੀ ਪ੍ਰੋਬਲਮ ਆਈ ਹੈ ਬੱਚੇ ਨੂੰ?
ਉਹਨੂੰ ਕੈਂਸਰ ਦੀ ਭਾਜੀ ਪ੍ਰੋਬਲਮ, ਉਹਦੀ ਬੋਡੀ 'ਚ ਕੈਂਸਰ ਪੂਰੀ 'ਚ ਫੈਲਣ ਡਿਆ।
ਤੇ ਕੀ ਕਹਿ ਰਿਹਾ ਡਾਕਟਰ ਇਲਾਜ ਲਈ?
ਡਾਕਟਰਾਂ ਨੇ ਸਾਨੂੰ ਦੱਸਿਆ ਵੀ 50% ਉਹਨੀ ਆਸ ਰੱਖੀ, ਕਹਿੰਦੇ ਵੀ ਜਿਹੜੀ ਬਿਮਾਰੀ ਇਹਨੂੰ ਲੱਗੀ ਆ ਵੀ ਬੜੀ ਭਿਆਨਕ ਬਿਮਾਰੀ ਆ, ਵੀ ਇਹ 'ਚੋਂ 50% ਬੱਚੇ ਬਚਦੇ ਆ, 50 ਨਹੀਂ ਬਚਦੇ ਹੈਗੇ। ਸਾਨੂੰ ਡਾਕਟਰ ਤਾਂ ਕਹਿੰਦੇ ਸੀ ਵੀ ਲੈ ਜਾ, ਮੈਨੂੰ ਇਹ ਕਹਿੰਦੇ ਵੱਡੇ ਬੱਚੇ ਵੀ ਨਾ ਆਪਣੇ ਗਵਾ ਲਈ, ਵੀ ਤੈਨੂੰ ਇਹਨੂੰ ਲੈ ਜਾ, ਵੀ ਤੂੰ ਕਿੱਥੋਂ ਇਲਾਜ ਕਰਾਊਂਗਾ ਨਾ। ਮੈਂ ਕਿਹਾ ਮੈਂ ਜਿੱਥੋਂ ਮਰਜ਼ੀ ਕਰਾਵਾਂ, ਮੈਂ ਥੈਂ ਵੇਚਾਂ, ਮੈਂ ਜੋ ਮਰਜ਼ੀ ਕਰਾਂ, ਅਤੇ ਉਹ ਆਸ ਲੈ ਕੇ ਮੈਂ ਉੱਥੇ ਬੈਠ ਗਿਆ।
ਕਿੰਨਾ ਖਰਚਾ ਦੱਸਿਆ?
ਖਰਚਾ ਭਾਈ 4.5, 4 ਲੱਖ ਰੁਪਈਆ ਦੱਸਿਆ ਜੀ।
ਠੀਕ ਹੈ, ਜੇ ਪੈਸੇ ਇਕੱਤਰ ਹੋ ਜਾਂਦੇ ਤਾਂ ਫਿਰ ਬੱਚੇ ਦਾ ਇਲਾਜ ਹੋ ਕੇ ਬੱਚਾ ਠੀਕ ਹੋ ਸਕਦਾ ਹੈ ਨਾ ਜੀ?
ਠੀਕ ਹੋਣ ਦੀ ਭਾਜੀ ਮੈਂ ਦੱਸਦਾ ਵੀ ਉਹ 50% ਦੱਸਿਆ ਹੈ ਉਹਨੇ, ਪੂਰੀ ਡਾਕਟਰਾਂ ਨੇ ਇੰਨੀ ਨਹੀਂ ਦਿੰਦੇ।
ਮਤਲਬ ਕਿ ਹੋ ਵੀ ਸਕਦਾ। ਤੇ ਤੁਸੀਂ ਕੀ ਕਾਰੋਬਾਰ ਕਰਦੇ ਹੋ?
ਮੈਂ ਤਾਂ ਭਾਈ ਦਿਹਾੜੀ, ਮੈਂ ਆਟੋ ਰਿਕਸ਼ਾ ਚਲਾਉਂਦਾ ਵੈਸੇ ਇਹ ਕਿਰਾਏ 'ਤੇ ਲੈ ਕੇ।
ਘਰ ਦੇ ਹਾਲਾਤ ਕੀ ਹੈ ਭਾਜੀ?
ਘਰ ਦੇ ਹਾਲਾਤ ਤੁਹਾਡੇ ਸਾਹਮਣੇ ਭਾਜੀ, ਕੁਛ ਨਹੀਂ ਹੈਗਾ, ਮੈਂ ਇਕੱਲਾ ਹੀ ਕਮਾਉਣੇ ਵਾਲਾ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਹੀ ਵੀ ਮੇਰੇ ਬੱਚੇ ਦਾ ਇਲਾਜ ਹੋ ਜਾਵੇ ਭਾਜੀ।
ਠੀਕ।